ਸਿੱਕਾ ਉਛਾਲ ਕੇ ਫੈਸਲਾ ਕੀਤਾ ਕਿ ਕੁੜੀ ਮਰੇਗੀ ਜਾਂ ਨਹੀਂ, ਫਿਰ ਲਾਸ਼ ਨਾਲ ਕੀਤਾ ਘਿਨਾਉਣਾ ਪਾਪ। ਪੋਲੈਂਡ ਦੇ ਕੈਂਟੋਵਿਸ਼ ਸ਼ਹਿਰ ਤੋਂ 18 ਸਾਲਾ ਲੜਕੀ ਦੇ ਕਤਲ ਦੀ ਸਨਸਨੀਖੇਜ਼ ਖਬਰ ਸਾਹਮਣੇ ਆਈ ਹੈ। ਕਾਤਲ ਨੇ ਦੱਸਿਆ ਹੈ ਕਿ ਉਸਨੇ ਸਿੱਕਾ ਉਛਾਲ ਕੇ ਫੈਸਲਾ ਕੀਤਾ ਸੀ ਕਿ ਕੁੜੀ ਜਿਉਂਦਾ ਰਹੇਗੀ ਜਾਂ ਮਰੇਗੀ। ਇੱਥੇ ਹੀ ਨਹੀਂ ਰੁਕੇ ਇਹ ਦਰਿੰਦਾ, ਫਿਰ ਉਸਨੇ ਲਾਸ਼ ਨਾਲ ਬਲਾਤਕਾਰ ਕੀਤਾ ਸੀ। ਮ੍ਰਿਤਕ ਲੜਕੀ ਦੀ ਪਹਿਚਾਣ ਵਿਕਟੋਰੀਆ ਕੋਜ਼ੀਲਕਸ਼ਾ ਵਜੋਂ ਹੋਈ ਹੈ। ਉਹ ਪਾਰਟੀ ਤੋਂ ਘਰ ਪਰਤ ਰਹੀ ਸੀ। ਕੋਜ਼ੀਲਕਸ਼ਾ ਬੱਸ ਵਿੱਚ ਸਵਾਰ ਸੀ। ਇਸੇ ਬੱਸ ਵਿੱਚ ਮਾਤੇਓਜ਼ ਹੈਪਾ ਨਾਂ ਦਾ ਵਿਅਕਤੀ ਵੀ ਮੌਜੂਦ ਸੀ। ਉਹ ਕਾਰ ਰਿਪੇਅਰ ਦੀ ਦੁਕਾਨ ਤੇ ਸ਼ਿਫਟ ਕਰਕੇ ਘਰ ਪਰਤ ਰਿਹਾ ਸੀ। ਉਸਨੇ ਬੱਸ ਵਿੱਚ ਬੈਠੀ ਲੜਕੀ ਨਾਲ ਗੱਲ ਕੀਤੀ ਅਤੇ ਉਸ ਨੂੰ ਲੁਭਾਇਆ ਅਤੇ ਆਪਣੇ ਅਪਾਰਟਮੈਂਟ ਵਿੱਚ ਲੈ ਗਿਆ। ਉਸ ਨਾਲ ਗੱਲ ਕਰਦਿਆਂ ਕੁੜੀ ਸੌ ਗਈ। ਕਾਤਲ ਨੇ ਸਿੱਕਾ ਉਛਾਲ ਕੇ ਲੜਕੀ ਦੀ ਕਿਸਮਤ ਦਾ ਫੈਸਲਾ ਕੀਤਾ। ਇਸ ਤੋਂ ਬਾਅਦ ਮੈਟਿਊਜ਼ ਹੈਪਾ ਨੇ ਉਸ ਦੀ ਬੇਰਹਿਮੀ ਨਾਲ ਕੁੱਟਮਾਰ ਕੀਤੀ ਅਤੇ ਰੱਸੀ ਨਾਲ ਗਲਾ ਘੋਟ ਕੇ ਹੱਤਿਆ ਕਰ ਦਿੱਤੀ। ਉਸਨੇ ਲਾਸ਼ ਨੂੰ ਪਲਾਸਟਿਕ ਵਿੱਚ ਲਪੇਟ ਕੇ ਪੁਲਿਸ ਨਾਲ ਸੰਪਰਕ ਕੀਤਾ। ਸਥਾਨਕ ਵੈਬਸਾਈਟ ਅਸਕਾ ਦੀ ਰਿਪੋਰਟ ਮੁਤਾਬਿਕ ਕਾਤਲ ਨੇ ਪੁੱਛਗਿੱਛ ਦੌਰਾਨ ਪੁਲਿਸ ਨੂੰ ਦੱਸਿਆ ਕਿ ਉਸਨੇ ਸਿੱਕਾ ਉਛਾਲ ਕੇ ਲੜਕੀ ਦੀ ਕਿਸਮਤ ਦਾ ਫੈਸਲਾ ਕੀਤਾ ਸੀ। ਕਾਤਲ ਦੀ ਉਮਰ 20 ਸਾਲ ਹੈ। ਉਸਨੇ ਪੁਲਿਸ ਨੂੰ ਦੱਸਿਆ, ਮੈਂ ਸਿੱਕਾ ਉਛਾਲਿਆ, ਹੈੱਡ ਆ ਗਿਆ ਤਾਂ ਮੈਂ ਕੁੜੀ ਨੂੰ ਮਾਰ ਦਿੱਤਾ। ਜੇ ਟੇਲ ਆਉਂਦਾ ਤਾਂ ਕੁੜੀ ਜਿਉਂਦਾ ਹੁੰਦੀ। ਕੋਜ਼ੀਲਕਸ਼ਾ ਦੀ ਲਾਸ਼ ਮਿਲਣ ਦੇ ਕੁਝ ਘੰਟਿਆਂ ਦੇ ਅੰਦਰ ਪੁਲਿਸ ਨੇ ਮੈਂਟਿਊਜ਼ ਹੈਪਾ ਨੂੰ ਗ੍ਰਿਫਤਾਰ ਕਰ ਲਿਆ। ਉਸਨੇ ਪੁਲਿਸ ਨੂੰ ਦੱਸਿਆ, ਮੈਂ ਕਤਲ ਕਰਨਾ ਚਾਹੁੰਦਾ ਸੀ, ਸ਼ਿਕਾਰ ਦੀ ਤਲਾਸ਼ ਲਈ ਇੱਧਰ-ਉੱਧਰ ਘੁੰਮਦਾ ਰਿਹਾ। ਮੈਂਟਿਊਜ਼ ਹੈਪਾ ਨੇ ਅਦਾਲਤ ਨੂੰ ਦੱਸਿਆ ਕਿ ਉਹ ਕਿਸੇ ਨੂੰ ਮਾਰਨ ਦੀ ਯੋਜਨਾ ਬਣਾ ਰਿਹਾ ਸੀ। ਉਹ ਸ਼ਿਕਾਰ ਦੀ ਭਾਲ ਵਿੱਚ ਸ਼ਹਿਰ ਵਿੱਚ ਘੁੰਮਦਾ ਰਿਹਾ। ਉਸਨੇ ਕਿਹਾ, ਮੈਂ ਉਸ ਨੂੰ ਘਰ ਜਾਣ, ਮੇਰੇ ਨਾਲ ਆਉਣ ਦਾ ਵਿਕਲਪ ਦਿੱਤਾ ਸੀ। ਉਸਨੇ ਮੇਰੇ ਨਾਲ ਆਉਣ ਦਾ ਫੈਸਲਾ ਕੀਤਾ। ਅਸੀਂ ਬੈਠੇ, ਕੋਈ ਗੱਲ ਨਹੀਂ ਕੀਤੀ, ਫਿਰ ਉਹ ਸੌ ਗਈ। ਮੈਂ ਕੁਝ ਦੇਰ ਕਮਰੇ ਵਿੱਚ ਘੁੰਮਦਾ ਰਿਹਾ। ਮੈਂ ਉਸ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਾ ਉੱਠੀ। ਇਸ ਤੋਂ ਬਾਅਦ ਸਿੱਕਾ ਉਛਾਲਿਆ ਗਿਆ, ਹੈੱਡ ਆਇਆ ਤਾਂ ਉਸ ਦਾ ਕਤਲ ਕਰ ਦਿੱਤਾ ਗਿਆ। ਮੈਨੂੰ ਨਹੀਂ ਪਤਾ ਕਿ ਮੈਂ ਅਜਿਹਾ ਕਿਉਂ ਕੀਤਾ। ਕੁਝ ਚੀਜ਼ਾਂ ਬਸ ਨਹੀਂ ਰਹਿੰਦੀਆਂ, ਮੇਰਾ ਉਹਨਾਂ ਤੇ ਕੰਟਰੋਲ ਨਹੀਂ ਹੈ। ਮੈਟਿਊਜ਼ ਹੈਪਾ ਨੇ ਕਿਹਾ, ਕਈ ਵਾਰ ਮੈਂ ਮੁਸ਼ਕਲ ਫੈਸਲੇ ਲੈਣ ਲਈ ਸਿੱਕਾ ਉਛਾਲਦਾ ਹਾਂ। ਮੈਂ ਉਸ ਦੀ ਛਾਤੀ ਤੇ ਬੈਠ ਗਿਆ ਅਤੇ ਉਸ ਦਾ ਗਲਾ ਘੁੱਟਣ ਲੱਗਾ। ਮੈਂ ਗਲਾ ਘੁੱਟਣ ਨੂੰ ਚੁਣਿਆ ਕਿਉਂਕਿ ਇਸ ਨਾਲ ਖੂਨ ਵਹਿਣ ਤੋਂ ਬਚਦਾ ਸੀ। ਉਸਨੇ ਸਾਹ ਲੈਣ ਦੀ ਕੋਸ਼ਿਸ਼ ਕੀਤੀ, ਪਰ ਉਸ ਵਿੱਚ ਲੜਕੀ ਦੀ ਤਾਕਤ ਨਹੀਂ ਸੀ। ਉਸਨੇ ਸੰਘਰਸ਼ ਕੀਤਾ, ਪਰ ਬਹੁਤ ਦੇਰ ਹੋ ਚੁੱਕੀ ਸੀ। ਕਤਲ ਤੋਂ ਬਾਅਦ ਮੈਂ ਉਸ ਨੂੰ ਨੰਗਾ ਕਰ ਦਿੱਤਾ ਅਤੇ ਉਸ ਨਾਲ ਸਰੀਰਕ ਸਬੰਧ ਬਣਾਏ। ਇਸ ਤੋਂ ਬਾਅਦ ਮੈਂ ਕੱਪੜੇ ਪਹਿਨੇ ਅਤੇ ਉਸ ਦੇ ਸਰੀਰ ਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ। ਮੈਂ ਸਪਸ਼ਟ ਤੌਰ ਤੇ ਨਹੀਂ ਸੋਚ ਸਕਦਾ ਸੀ। ਮੈਂ ਉਸ ਦੀ ਲਾਸ਼ ਨੂੰ ਇੱਕ ਬੈਗ ਦੇ ਵਿੱਚ ਪਾ ਦਿੱਤਾ। ਉਹ ਕੰਬਲ ਨਾਲ ਲਪੇਟਿਆ ਹੋਇਆ ਸੀ। ਮੈਂ ਇਸ ਨੂੰ ਸਾੜਨ ਦੀ ਯੋਜਨਾ ਬਣਾਈ। ਮੈਂ ਸੋਚਿਆ ਕਿ ਮੈਂ ਮਰਨ ਤੋਂ ਬਾਅਦ ਬਿਹਤਰ ਮਹਿਸੂਸ ਕਰਾਂਗਾ। ਸੋ ਦੋਸਤੋ, ਬਾਕੀ ਤੁਹਾਡਾ ਇਸ ਦੇ ਬਾਰੇ ਕੀ ਕਹਿਣਾ ਹੈ? ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।